ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਜੀ। ਲਓ ਜੀ, ਇੱਥੇ ਸਵੇਰ ਦੇ 8:30 ਦਾ ਟਾਈਮ ਹੋ ਗਿਆ ਜੀ ਤੇ ਆਪਾਂ ਸਾਰਾ ਕੰਮ ਨਿਬੇੜ ਲਿਆ, ਬਸ ਆਪਣੇ ਕੱਪੜੇ ਧੋਣ ਵਾਲੇ ਰਹਿ ਗਏ ਆ। ਅੱਜ ਰੋਟੀ ਦਾ ਤਾਂ ਜਲਦੀ ਨਿਬੇੜ ਲਿਆ ਕਿਉਂਕਿ ਜੌਹਲ ਸਾਹਿਬ ਨੇ ਸਪਰੇਅ ਕਰਨ ਜਾਣਾ ਸੀ, ਫਿਰ ਨਿਰਨੇ ਪੇਟ ਕਾਹਨੂੰ ਜਾਣਾ ਹੈ ਨਾ, ਇੱਦਾਂ ਦਵਾ ਕੋਈ ਨੁਕਸਾਨ ਕਰੂਗੀ, ਫਿਰ ਖਾ ਕੇ ਜਾਂਦੇ ਹੁੰਦੇ ਰੋਟੀ। ਤੇ ਲੱਸੀ ਵਗੈਰਾ ਹੋਰ ਕੋਲ ਕੁਛ ਲੈ ਗਏ ਆ, ਨਾਲ ਪਾਣੀ। ਤੇ ਆਪਾਂ ਹੁਣ ਸਾਰਾ ਕੰਮ ਸਫਾਈਆਂ ਦਾ, ਰੋਟੀ ਦਾ ਸਾਰਾ ਨਿਬੇੜ ਲਿਆ ਤੇ ਹੁਣ ਆਪਾਂ ਧੋਵਾਂਗੇ ਕੱਪੜੇ ਜੀ। ਕੱਪੜੇ ਆਪਾਂ ਮਸ਼ੀਨ 'ਚ ਪਾ ਲੈਣੇ ਆ ਤੇ ਧੋ ਸੁੱਟਣੇ ਆ। ਚਲੋ ਠੀਕ ਹੈ ਜੀ। ਲਓ ਜੀ, ਇੱਥੇ ਆਪਾਂ ਰੋਟੀ ਸਾਰਾ ਕਰਕੇ ਰੋਟੀ ਦਾ ਕੰਮ ਤੇ ਰਸੋਈ ਸਵਾਰ ਲਈ ਸੀਗੀ ਤੇ ਉਸ ਤੋਂ ਬਾਅਦ 'ਚ ਆਪਾਂ ਹੁਣ ਚੱਲੇ ਆ ਬਾਥਰੂਮ ਵੱਲ, ਉੱਧਰ ਮਸ਼ੀਨ 'ਚ ਕੱਪੜੇ ਪਾਵਾਂਗੇ। ਇਹ ਵੀ ਜੀ ਕੰਮ ਰਸੋਈ ਦੇ ਵੀ ਐਨ ਨਜਿੱਠ ਕੇ ਨਿਕਲੋ ਇੱਥੋਂ ਤਾਂ ਫੇਰ ਹੀ ਸਹੀ ਰਹਿੰਦਾ। ਜੇ ਹੁਣ ਇਹ ਤੇ ਇੱਥੇ ਭਾਂਡੇ ਜਾਂ ਹੋਰ ਕੁਛ ਪਿਆ ਰਹਿ ਜਾਵੇ ਖਲਾਰਾ ਤਾਂ ਫਿਰ ਹੋਰ ਕੰਮ 'ਚ ਸੁਤਾ ਨਹੀਂ ਲੱਗਦੀ। ਲਓ ਜੀ, ਇੱਧਰ ਆਪਾਂ ਆ ਗਏ ਤੇ ਕੱਪੜੇ ਆਪਾਂ ਕੱਢ ਕੇ ਰੱਖੇ ਸੀ ਧੋਣ ਵਾਲੇ, ਕੁਛ ਤਾਂ ਉੱਧਰ ਟੋਕਰੀ 'ਚ ਪਏ ਸੀਗੇ ਤੇ ਕੁਛ ਇਹ। ਤੇ ਹੁਣ ਮਸ਼ੀਨ 'ਚ ਦਿੱਤੇ ਸੀ ਪਾ ਆਪਾਂ ਕੱਪੜੇ। ਉੱਥੇ ਵੀਡੀਓ ਨਹੀਂ ਸੀ ਬਣਾ ਹੋਈ ਕਿਉਂਕਿ ਡਰ ਲੱਗਦਾ ਪਾਣੀ ਦੇ ਵਿੱਚ ਨਾ ਫੋਨ ਜਾ ਪਵੇ। ਤੇ ਪੱਖਾ ਚਲਾ ਲਾਂਗੇ ਇੱਥੇ ਕਿਉਂਕਿ ਫਿਰ ਅੰਦਰ ਕੱਪੜੇ ਧੋਣੇ ਸੌਖੇ ਆ ਜੀ, ਇਸੇ ਕਰਕੇ ਪੱਖਾ ਲਵਾਇਆ। ਗਰਮੀਆਂ ਨੂੰ ਮੈਂ ਮਸ਼ੀਨ ਅੰਦਰ ਹੀ ਰੱਖਦੀ ਹੁੰਦੀ ਤੇ ਸਿਆਲਾਂ ਨੂੰ ਆਪਾਂ ਬਾਹਰ ਕੱਢ ਲਈ ਦੀ। ਲਓ ਜੀ, ਪਹਿਲਾਂ ਪੂਰਾ ਆਪਣਾ ਕੱਪੜਿਆਂ ਦਾ ਧੋ ਹੁੰਦਾ ਸੀ, ਜਿਹੜੇ ਘੱਟ ਮੈਲੇ ਹੁੰਦੇ ਉਹ ਧੋ ਹੋ ਗਏ ਸੀਗੇ। ਇੱਥੇ ਆਪਾਂ ਅੰਦਰ ਹੀ ਸਟੈਂਡ ਪੱਖੇ ਥੱਲੇ ਕਰਕੇ ਸੁੱਕਣੇ ਪਾ ਕੇ ਮੁੜ ਕੇ ਸਟੈਂਡ ਫਿਰ ਆਪਾਂ ਬਾਹਰ ਕਰ ਦਈਦਾ ਆ, ਕਿਉਂਕਿ ਹੁਣ ਸਿੱਲ ਜਿਹੀ ਸਿੱਲ ਜਿਹੀ ਰਹਿੰਦੀ ਆ। ਜਦੋਂ ਲੋਆਂ ਸੀਗੀਆਂ ਉਦੋਂ ਤਾਂ ਕੱਪੜੇ ਅੰਦਰ ਵੀ ਸੁੱਕ ਜਾਂਦੇ ਸੀ, ਹੁਣ ਤਾਂ ਪੂਰੀ ਧੁੱਪ ਵਿੱਚ ਕੱਪੜੇ ਸੁਕਾਉਣੇ ਪੈਂਦੇ ਆ, ਪੁੱਠੇ ਕਰਕੇ ਪਾ ਲਈਦੇ ਆ ਸੁੱਕਣੇ ਸੁੱਕਣੇ ਵੀ ਰੰਗ ਨਾ ਫਿੱਟ ਜਾਣ ਹੈ ਨਾ ਇਹਨਾਂ ਦੇ, ਸਾਰੇ ਦਿਨ ਦੀ ਧੁੱਪ ਲਵਾਉਣੀ ਪੈਂਦੀ ਆ। ਕੱਪੜੇ ਤਾਂ ਜੀ ਅੱਜ 2 ਦਿਨਾਂ ਦੇ ਪਹਿਲਾਂ ਜਮ੍ਹਾਂ ਹੋਏ ਸੀ, ਇਹ ਧੋਤੇ ਤੇ ਸ਼ਾਮ ਨੂੰ ਫੇਰ ਸਾਰਾ ਕੰਮ ਧੰਦਾ ਜਦੋਂ ਨਿਬੇੜ ਕੇ ਹਟੀ ਹਾਂ ਤੇ ਫਿਰ ਮੇਰੇ ਵੀ ਕੱਪੜੇ ਇੱਦਾਂ ਹੋ ਗਿਆ, ਸੂਟ ਐਨ ਭਿੱਜ ਗਿਆ। ਤੇ ਜੌਹਲ ਸਾਹਿਬ ਤਾਂ ਪਹਿਲਾਂ ਇੱਕ ਦੁਪਹਿਰੇ ਇਹਨਾਂ ਨੇ ਆਹ ਕੱਪੜੇ ਧੋਣ ਤੋਂ ਬਾਅਦ 'ਚ ਵਰਦੀ ਲਾਹ ਦਿੱਤੀ, ਇੱਕ ਫਿਰ ਇਹਨਾਂ ਨੇ ਹੁਣ ਸ਼ਾਮੀ ਜਦੋਂ ਪੱਠੇ ਲੈ ਕੇ ਆਏ ਫਿਰ, ਕਿਉਂਕਿ ਝੋਨੇ ਵਿੱਚ ਕਿਤੇ ਕਿਤੇ ਜਾੜਾ ਕੱਖ ਦਾ ਆ, ਉਹ ਆਪ ਹੀ ਫਿਰ ਪੱਟੀ ਜਾਂਦੇ ਆ ਵਿੱਚੋਂ ਵਿੱਚ ਫਿਰਦੇ ਝੋਨੇ ਦੇ। ਗਰਮੀ ਤਾਂ ਮੀਂਹ ਅੱਜ ਸਾਡੇ ਬਹੁਤ ਪਿਆ, ਦੋ ਤਿੰਨ ਵਾਰ ਮੀਂਹ ਆਇਆ, ਦੱਬ ਕੇ ਹੀ ਪਿਆ ਮੀਂਹ ਜਿੰਨਾ ਪਿਆ ਵੀ ਬਹੁਤ ਜ਼ੋਰ ਦਾ, ਤੇ ਪਰ ਹਵਾ ਨਹੀਂ ਚੱਲੀ ਜੀ, ਗਰਮੀ ਕਹਿਰ ਦੀ ਆ ਪੂਰੀ।
ਹੋਰ ਜੀ, ਸੌਰੀ ਕੱਲ੍ਹ ਬਲੌਗ ਨਹੀਂ ਪਾ ਹੋਇਆ। ਕੱਲ੍ਹ ਮਨ ਇੱਦਾਂ ਹੀ ਢੀਠ ਜਿਹਾ ਹੀ ਹੋ ਗਿਆ ਵੀ ਗਰਮੀ ਜ਼ਿਆਦਾ ਸੀ, ਕੰਮ ਕਾਰ ਕੀਤੇ ਜਿਹੜੇ ਤਾਂ ਫਿਰ ਕਾਹਲੀ ਕਾਹਲੀ ਕਰਕੇ ਤਾਂ ਆਰਾਮ ਨਾਲ ਕੱਲ੍ਹ ਤਾਂ ਰੈਸਟ 'ਤੇ ਰਹੇ ਹਾਂ ਵੀ ਨਹੀਂ ਅੱਜ ਵੀਡੀਓ ਵੂਡੀਓ ਨਹੀਂ ਬਣਾ ਹੋਈ ਮੇਰੇ ਕੋਲੋਂ। ਅਤੇ ਲਓ ਜੀ, ਇੱਥੇ ਆਪਾਂ ਸੁੱਕਣੇ ਪਾ ਲਾਂਗੇ ਕੱਪੜੇ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਆਪਣੀ ਵੀਡੀਓ ਨੂੰ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਸਾਰਿਆਂ ਦਾ ਧੰਨਵਾਦ ਜੀ। ਜੋ ਵੀ ਭੈਣ ਭਰਾ ਪਹਿਲਾਂ ਆਪਣੇ ਚੈਨਲ 'ਤੇ ਆਪਣੇ ਨਾਲ ਜੁੜੇ ਆ ਅਤੇ ਜੋ ਹੁਣ ਨਵੇਂ ਜੁੜੇ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਤੁਹਾਡੇ ਸਾਥ ਅਤੇ ਸਪੋਰਟ ਨਾਲ ਆਪਾਂ ਇੱਥੇ ਤੱਕ ਆਏ ਹਾਂ, ਬਹੁਤ ਸਾਥ ਦੇ ਰਹੇ ਹੋ ਅਤੇ ਅੱਗੇ ਵੀ ਆਪਾਂ ਤੁਹਾਡੇ ਸਾਥ ਦੇ ਨਾਲ ਹੀ ਵਧਣਾ ਆ। ਅਤੇ ਸੋ ਤੁਸੀਂ ਆਪਣੀ ਸਪੋਰਟ ਫੁੱਲ ਰੱਖਿਓ ਜੀ ਆਪਣੀ ਭੈਣ ਨੂੰ। ਲਓ ਜੀ, ਅੱਜ ਆਪਾਂ ਦੁਪਹਿਰੇ ਗਏ ਵੀ ਸੀਗੇ ਕੱਪੜੇ, ਇੱਥੇ ਕੱਪੜਿਆਂ ਦਾ ਕੰਮ ਨਿਬੇੜ ਕੇ ਬਾਅਦ ਵਿੱਚ ਫਿਰ ਸਾਨੂੰ ਅੱਜ ਥੋੜ੍ਹਾ ਜਿਹਾ ਸੱਦਾ ਸੁਨੇਹਾ ਆਇਆ ਸੀਗਾ ਵੀ ਮੁੰਡੇ ਦਾ ਵਿਆਹ ਤਾਂ ਬਾਹਰ ਹੋਇਆ ਸੀਗਾ ਅਤੇ ਉਹਨਾਂ ਨੇ ਇੱਥੇ ਰਿਸ਼ਤੇਦਾਰ ਆਉਣੇ ਸੀ। ਸੌਰੀ ਜੀ, ਵਿੱਚ ਗਾਂ ਬੋਲਦੀ ਹੈ ਉੱਚੀ ਉੱਚੀ ਅਤੇ ਉਹਦੀ ਆਵਾਜ਼ ਵੀ ਆਈ ਜਾਂਦੀ ਹੈ। ਅਤੇ ਉੱਧਰ ਰਿਸ਼ਤੇਦਾਰ ਉਹਨਾਂ ਦੇ ਆਉਣੇ ਸੀ, ਕਹਿੰਦੇ ਤੁਸੀਂ ਵੀ ਇੱਧਰ ਨੂੰ ਆਇਓ, ਅਤੇ ਫਿਰ ਆਪਾਂ ਉੱਧਰ ਵੀ ਜਾ ਕੇ ਆਏ ਹਾਂ। ਸਾਰੇ ਘਰ ਵਿਹਾਰ ਵੀ ਦੇਖਣੇ ਪੈਂਦੇ ਭੈਣਾਂ ਭਰਾਵਾਂ ਦੇ, ਹੈ ਨਾ। ਜਿਹੜਾ ਆਪ ਆਉਂਦਾ ਆਪਣੇ ਤਾਂ ਆਪਾਂ ਨੂੰ ਉਹਦੇ ਜਾਣਾ ਪੈਂਦਾ ਆ। ਕੱਪੜੇ ਦਾ ਜੀ ਇੱਦਾਂ ਸਵੇਰੇ ਸੂਟ ਪਾ ਕੇ ਹਟੋ, ਦੁਪਹਿਰ ਤੱਕ ਐਨ ਗਰਮੀ ਨਾਲ ਨਿਚੜ ਜਾਂਦਾ, ਕਿਉਂਕਿ ਕੰਮ ਤਾਂ ਸਵੇਰ ਦਾ ਨਿਬੇੜ ਕੇ ਹਟੋ, ਦੁਪਹਿਰ ਦਾ ਤਿਆਰ ਆ। ਦੁਪਹਿਰ ਦੇ ਕੰਮ ਧੰਦੇ ਕਰਕੇ ਹਟਦੇ ਹਾਂ ਤਾਂ ਚਲੋ ਜੀ ਮਗਰ ਦਾਲ ਸਬਜ਼ੀ ਦਾ ਟਾਈਮ ਹੋ ਗਿਆ, ਧਾਰਾਂ ਦਾ ਹੋ ਗਿਆ, ਰੋਟੀ ਸਬਜ਼ੀ ਦਾ ਟਾਈਮ ਹੋ ਗਿਆ, ਬਸ ਇੱਦਾਂ ਹੀ ਨਿਕਲ ਜਾਂਦਾ ਟਾਈਮ। ਫਿਰ ਇੰਨਾ ਜੀਅ ਕਾਹਲਾ ਪੈਂਦਾ ਵੀ ਛੇਤੀ ਰਸੋਈ 'ਚੋਂ ਕੰਮ ਨਿਬੇੜ ਕੇ ਅਤੇ ਇਸ਼ਨਾਨ ਵਗੈਰਾ ਕਰਕੇ ਅਤੇ ਚੱਲੀਏ ਅੰਦਰ ਏਸੀ ਵਾਲੇ। ਪਤਾ ਨਹੀਂ ਏਸੀ 'ਚ ਰਹਿ ਰਹਿ ਕੇ ਇੱਦਾਂ ਹੋ ਗਿਆ। ਅੱਜ ਮੈਨੂੰ ਉਹਨਾਂ ਦੇ ਘਰੇ ਜਿੱਥੇ ਗਏ ਉੱਥੇ ਵੀ ਇੱਦਾਂ ਜੀਅ ਹੋਰ ਤਰ੍ਹਾਂ ਹੋਈ ਜਾਵੇ, ਗਰਮੀ ਝੱਲ ਹੀ ਨਾ ਹੋਵੇ। ਵੀ ਇੰਨਾ ਵੀ ਨਹੀਂ ਆਪਾਂ ਏਸੀ 'ਚ ਬੈਠੇ ਰਹਿੰਦੇ ਸਾਰਾ ਦਿਨ ਜਾਂ ਸਾਰੀ ਰਾਤ। ਸਾਰੀ ਰਾਤ ਚਲੋ ਏਸੀ ਚੱਲਦਾ, ਇਹ ਤਾਂ ਨਹੀਂ ਹੈਗਾ ਸਾਰਾ ਦਿਨ ਤਾਂ ਨਹੀਂ ਏਸੀ ਚਲਾ ਹੁੰਦਾ ਨਾ ਜੀ, ਇੰਨਾ ਪੁੱਗਦਾ ਹੀ ਆ। ਅਤੇ ਨਾਲੇ ਆਪਾਂ ਧੁੱਪੇ ਛਾਵੇਂ ਕੰਮ ਕਰਨਾ ਹੁੰਦਾ, ਕਦੇ ਬਾਹਰ ਨਿਕਲੀਏ ਕਦੇ ਅੰਦਰ। ਲਓ ਜੀ, ਕੱਪੜੇ ਆਪਾਂ ਕੁਛ ਤਾਰ 'ਤੇ ਪਾ ਦਿੱਤੇ ਸੀ ਅਤੇ ਕੁਛ ਆਪਣੇ ਸਟੈਂਡ 'ਤੇ ਪਾਏ ਸੀ। ਸਟੈਂਡ ਵੀ ਆਪਾਂ ਬਾਹਰ ਕੱਢ ਲਿਆ ਸੀਗਾ। ਦੇਖੋ ਇੱਥੇ ਕਿੰਨੀ ਟੈਕਮੀ ਧੁੱਪ ਆ ਅਤੇ ਬਾਅਦ ਵਿੱਚ ਮੀਂਹ ਆ ਜਾਣਾ, ਬੱਦਲ ਬਹੁਤ ਹੋ ਗਿਆ ਸੀਗਾ। ਲਓ ਜੀ, ਆਪਾਂ ਬਾਥਰੂਮ ਵੀ ਸਾਰਾ ਸਵਾਰ ਦਿੱਤਾ ਸੀਗਾ ਅਤੇ ਮਸ਼ੀਨ ਵੀ ਆਪਾਂ ਐਨ ਕਲੀਨ ਕਰ ਦਈ ਦੀ ਨਾਲ ਹੀ, ਕਿਉਂਕਿ ਇਹ ਵੀ ਜੇ ਬਾਅਦ ਵਿੱਚ ਸਰਫ ਜਿਹੀ ਦੇ ਦਾਗ ਜਿਹਾ ਚਟਾਕ ਜਿਹਾ ਪੱਕ ਜਾਂਦੇ ਇਹਦੇ। ਅਤੇ ਮੈਂ ਇੱਧਰ ਆ ਗਿਆ ਸੀ ਆਪਾਂ ਏਸੀ ਵਾਲੇ ਅੰਦਰ, ਇੱਥੇ ਕੱਪੜੇ ਪ੍ਰੈਸ ਕਰਨੇ ਸੀਗੇ, ਜਾਣਾ ਸੀ ਉੱਧਰ।
ਤਾਂ ਕਰਕੇ ਇੱਥੇ ਬੈਠ ਕੇ ਫਿਰ ਮੈਂ ਇਸ ਬੈੱਡ 'ਤੇ ਬੈਠ ਕੇ ਕਰ ਲਿਆ ਅੱਜ ਤਾਂ, ਨਹੀਂ ਤਾਂ ਆਪਾਂ ਜ਼ਿਆਦਾਤਰ ਕੱਪੜਿਆਂ ਵਾਲਾ ਹੈਗਾ ਆਪਣੇ ਕੋਲ ਉਹ ਸਟੈਂਡ, ਜਿਹੜੀ ਟਰੋਲੀ ਜਿਹੀ ਆ ਜਿਹਦੇ 'ਤੇ ਡਰੋ ਜਿਹੇ ਬਣੇ, ਥੱਲੇ ਸੌਦੇ ਵਗੈਰਾ ਮੈਂ ਰੱਖ ਲੈਂਦੀ, ਕਈ ਤਾਂ ਕੱਪੜੇ ਰੱਖ ਲੈਂਦੇ ਆ, ਮੈਂ ਉਹਦੇ ਵਿੱਚ ਸੌਦੇ ਰੱਖੇ ਆ ਸਾਰੇ, ਕਿਉਂਕਿ ਆਪਣੇ ਕੋਲ ਰਸੋਈ ਦੇ ਡਰੋ ਨਹੀਂ ਬਣੇ। ਆਪਾਂ ਜਿੰਨਾ ਵੀ ਸੌਦਾ, ਦਾਲਾਂ ਸਭ, ਚੌਲ ਇੱਦਾਂ ਦਾ, ਖੰਡ ਵਗੈਰਾ ਸਾਰਾ ਇੱਥੇ ਰੱਖ ਲਈਦਾ। ਲਓ ਜੀ, ਇੱਥੇ ਹੋ ਗਿਆ ਸੀ ਸ਼ਾਮ ਦਾ ਟਾਈਮ 4:30 ਦਾ ਅਤੇ ਦਾਲ ਆਪਾਂ ਮੂੰਗੀ ਮਸਰਾਂ ਦੀ ਦਿੱਤੀ ਸੀਗੀ ਰੱਖ। ਅਤੇ ਇੱਥੇ ਆਪਾਂ ਲੱਗ ਪਏ ਜੀ ਪਿਆਜ਼ ਕੱਟਣ, ਪਿਆਜ਼, ਲਸਣ ਅਤੇ ਟਮਾਟਰ, ਕਿਉਂਕਿ ਫੇਰ ਜਾਣਾ ਸੀ ਧਾਰਾਂ ਕੱਢਣ। ਅੱਜ ਜੌਲ ਸਾਹਿਬ ਘਰੇ ਹੈ ਨਹੀਂ ਸੀਗੇ, ਤਿੰਨੇ ਪਸ਼ੂ ਮੈਨੂੰ ਚੋਣੇ ਪਏ। ਇਹ ਫਿਰ ਅਰਜਨ ਨੂੰ ਕਹਿੰਦੇ ਸੀ ਤੂੰ ਚੱਲ ਨਾਲ ਹੈਲਪ ਕਰਾ ਦੀ ਮਾੜੀ ਮੋਟੀ ਤੇ ਮੈਂ ਚੱਲ ਜਾਣਾ ਖੂਹ ਨੂੰ। ਖੂਹ 'ਤੇ ਇੱਕ ਬੰਦਾ ਹੋਰ ਨਾਲ ਲਿਆ ਸੀ ਅਤੇ ਤਾਂ ਕਰਕੇ ਆਪਾਂ ਫਿਰ ਸਾਰਾ ਕੰਮ ਕੀਤਾ। ਲਓ ਜੀ, ਮੀਂਹ ਫੇਰ ਇੱਥੇ ਆ ਗਿਆ ਸੀ, ਪਹਿਲਾਂ ਵੀ ਪੈ ਹਟਿਆ ਸੀ, 2-2:30 ਵਜੇ ਮੀਂਹ ਆ ਗਿਆ ਸੀਗਾ। ਇੱਥੇ ਜਦੋਂ ਆਪਾਂ ਧਾਰਾਂ ਕੱਢਣ ਚੱਲੇ ਫੇਰ ਮੀਂਹ ਆ ਗਿਆ ਸੀਗਾ। ਕਾਫੀ ਮੀਂਹ ਪਿਆ ਜੀ, ਹਵਾ ਨਹੀਂ ਚੱਲੀ ਬਸ, ਮੀਂਹ ਤਾਂ ਵਾਧੂ ਸੀ। ਲਓ ਦੇਖੋ ਜੀ, ਇੱਥੇ ਆਪਾਂ ਪਸ਼ੂਆਂ ਵੱਲ ਆਏ ਹਾਂ ਤੇ ਮੀਂਹ ਫੇਰ ਪੈ ਰਿਹਾ ਆ। ਮੈਂ ਗਾਈਆਂ ਚੋ ਲਈਆਂ ਸੀਗੀਆਂ ਤੇ ਮੱਝ ਦੀ ਧਾਰ ਕੱਢਣੀ ਸੀਗੀ, ਮੱਝ ਦੇ ਲਾਉਣਾ ਪਿਆ ਟੀਕਾ ਤੇ ਮੱਝ ਨੇ ਕੀਤਾ ਦੁਖੀ ਪੂਰਾ ਮੈਨੂੰ। ਖੜ੍ਹ ਜਾਂਦੀ ਹੈ ਟੀਕਾ ਲਵਾ ਕੇ, ਪਹਿਲਾਂ ਟੀਕਾ ਹੀ ਜਰਾ ਔਖਾ ਲਵਾਉਂਦੀ ਹੈ। ਹੁਣ ਹੋਈ ਤਾਂ ਤੋਕੜ ਜਿਹੀ ਆ, ਪਰ ਹਜੇ ਦੁੱਧ ਸੋਹਣਾ ਆ। ਦੇਖੋ ਇੱਦਾਂ ਪਿੰਡਾ ਛਣਕੀ ਜਿਹੀ ਜਾਂਦੀ ਮੇਰੇ ਕੋਲ ਤਾਂ, ਜੌਲ ਸਾਹਿਬ ਹੋਣਾਂ ਕੋਲ ਤਾਂ ਬਿਲਕੁਲ ਚੁੱਪ ਕਰਕੇ ਖੜ੍ਹ ਕੇ ਮੈਲ ਪੈਂਦੀ ਹੈ। ਮੇਰੇ ਕੋਲ ਤਾਂ ਮਾੜਾ ਮੋਟਾ ਪੈਰ ਜਿਹਾ ਗਾਂਹ ਪਿਛਾਂਹ ਕਰੀ ਜਾਂਦੀ ਸੀਗੀ। ਹੋਰ ਜੀ, ਗਰਮੀਆਂ ਹੋਣ, ਸਿਆਲ ਹੋਣ, ਜੋ ਮਰਜ਼ੀ ਹੋਵੇ ਜੀ, ਸਾਡੀ ਤਾਂ ਚਾਹੇ ਅਸੀਂ ਬਿਮਾਰ ਹੋਈਏ, ਚਾਹੇ ਅਸੀਂ ਰਾਜੀ ਖੁਸ਼ੀ ਹੋਈਏ, ਸਾਡੀ ਡਿਊਟੀ ਸਾਨੂੰ ਨਿਭਾਉਣੀ ਪੈਂਦੀ ਆ। ਅਤੇ ਜਦੋਂ ਖੂਹ ਤੋਂ ਆਉਂਦੇ ਆ ਤਾਂ ਉਦੋਂ ਮਨ ਜਿਹਾ ਹੋਰ ਤਰ੍ਹਾਂ ਹੋ ਜਾਂਦਾ, ਆ ਕੇ ਕਹਿੰਦੇ ਲੈ ਉੱਥੇ ਤਾਂ ਬਹੁਤ ਕੰਮ ਆ ਖੂਹ 'ਤੇ, ਤਾਂ ਇੱਥੇ ਕਿਹੜਾ ਕੰਮ ਆ, ਤੁਸੀਂ ਕਿਹੜੇ ਕੰਮ ਕਰਦੀਆਂ ਆ, ਖੂਹ 'ਤੇ ਪਤਾ ਲੱਗਦਾ ਕੰਮ ਕਰਦਿਆਂ ਨੂੰ। ਮੈਂ ਕਿਹਾ ਵੀ ਮੰਨ ਲਿਆ ਤੁਹਾਡੀ ਗੱਲ ਵੀ ਖੂਹ 'ਤੇ ਵੀ ਕੰਮ, ਤੁਹਾਡੀ ਵੀ ਕਮਾਈ ਬਹੁਤ ਔਖੀ ਆ, ਖੇਤਾਂ 'ਚ ਕੰਮ ਕਰਨਾ ਬਹੁਤ ਔਖਾ ਆ, ਉਹ ਵੀ ਧੁੱਪ 'ਚ। ਅਤੇ ਪਰ ਇੱਥੇ ਵੀ ਮੈਂ ਕਿਹਾ ਤੁਸੀਂ ਚੁੱਲ੍ਹੇ ਦੇ ਕੋਲ 10 ਮਿੰਟ ਖੜ੍ਹ ਕੇ ਦਿਖਾ ਦਿਓ, ਬੇਸ਼ੱਕ ਇਹ ਗੈਸ ਹੀ ਆ, ਸੇਕ ਤਾਂ ਉਨਾ ਹੀ ਆਉਂਦਾ। ਲਓ ਜੀ ਦੇਖੋ, ਸੂਰਜ ਵੀ ਨਿਕਲਿਆ ਆ ਤੇ ਮੀਂਹ ਵੀ ਪੈ ਰਿਹਾ ਆ। ਇਹ ਜੀ ਆਪਾਂ ਮੰਗਾਇਆ ਆ ਸਿੰਕ ਦੇ ਉੱਪਰ ਰੱਖਣ ਨੂੰ, ਕਿਉਂਕਿ ਜਦੋਂ ਭਾਂਡੇ ਕਈ ਵੇਲੇ ਹੁਣ ਜ਼ਿਆਦਾ ਹੋ ਜਾਂਦੇ ਆ, ਟੋਕਰੀ ਦੇ ਵਿੱਚ ਰੱਖੇ ਹੋਣ, ਤੇ ਫਿਰ ਜਦੋਂ ਆਪਾਂ ਸਿੰਕ ਦੇ ਵਿੱਚ ਰੱਖਦੇ ਹਾਂ, ਮੈਨੂੰ ਥੋੜ੍ਹਾ ਡਾਊਟ ਜਿਹਾ ਰਹਿੰਦਾ ਵੀ ਉਹ ਜਿਹੜੇ ਥੱਲਿਓਂ ਸਿੰਕ ਦੇ ਹੈਗੇ ਆ ਛੇਕ ਜਿਹੇ, ਉਹਨਾਂ ਦੇ ਵਿੱਚ ਦੀ ਕੁਛ ਆ ਨਾ ਜਾਵੇ ਜਾਂ ਕਿੱਦਾਂ ਵੀ ਆਪਾਂ ਭੱਬੂ ਭੁੱਬੂ ਭਾਂਡਿਆਂ ਦੇ ਵਿੱਚ ਨਾ ਫਿਰ ਜਾਵੇ ਕੋਈ। ਅਤੇ ਤਾਂ ਕਰਕੇ ਇਹ ਮੰਗਾਇਆ ਆਪਾਂ। ਅਤੇ ਇੱਦਾਂ ਸਟੈਂਡ ਦਾ ਹੀ ਕੰਮ ਲਿਆ ਹੁੰਦਾ, ਟੋਕਰੀ ਵਾਂਗੂ ਹੀ ਆ, ਭਾਂਡੇ ਨਾਲੇ ਸੌਖੇ ਨਿੱਚੜ ਜਾਂਦੇ ਆ।
ਮੈਨੂੰ ਨਾਂ ਤਾਂ ਨਹੀਂ ਪਤਾ ਜੀ, ਕੁੜੀਆਂ ਨੇ ਮੰਗਵਾ ਕੇ ਦਿੱਤਾ। ਮੈਂ ਇੱਕ ਦਿਨ ਦੇਖਿਆ ਸੀ ਅਤੇ ਮੈਂ ਕਿਹਾ ਤੁਸੀਂ ਮੈਨੂੰ ਮੰਗਵਾ ਕੇ ਦਿਓ, ਉਹਨਾਂ ਨੇ ਫਿਰ ਔਨਲਾਈਨ ਔਡਰ ਕਰ ਦਿੱਤਾ ਸੀਗਾ। ਅਤੇ ਐਵੇਂ ਮੈਂ ਕਹੀ ਜਾਵਾਂ ਮੈਨੂੰ ਪਤਾ ਆ, ਹੈਂਗਰ ਦੇ ਵਾਂਗੂ, ਸਟੈਂਡ ਦੇ ਵਾਂਗੂ ਹੀ ਆ। ਲਓ ਜੀ, ਇੱਥੇ ਆਪਾਂ ਦਾਲ ਨੂੰ ਲੱਗ ਪਏ ਸੀ ਤੜਕਾ ਲਾਉਣ। ਆਪਣਾ ਭਾਂਡਿਆਂ ਦਾ ਕੰਮ ਧਾਰ ਵਾਲਿਆਂ ਦਾ ਨਿਬੜ ਗਿਆ ਸੀ, ਉੱਧਰੋਂ ਸਾਰਾ ਮਾਂਜ ਲਿਆ ਸੀ, ਸਵਾਰ ਲਿਆ ਸੀ ਅਤੇ ਦਾਲ ਨੂੰ ਤੜਕਾ ਲਾਵਾਂਗੇ। ਗਰਮੀ ਤਾਂ ਸੀਗੀ ਪੂਰੀ, ਪਰ ਅੱਜ ਦਾਲ ਚੌਲ ਬਣਾ ਲਏ, ਨਾਲ ਰੋਟੀਆਂ ਵੀ ਚਾਰ ਕੁ ਲਾਈਆਂ। ਸਾਡੇ ਜੀ ਭਾਵੇਂ ਚੌਲ ਬਣਾ ਲਓ, ਜੋ ਮਰਜ਼ੀ ਬਣਾ ਲਓ, ਸਾਡੇ ਜੌਹਲ ਸਾਹਿਬ ਹੁਣੀ ਤਾਂ ਰੋਟੀ ਜ਼ਰੂਰ ਖਾਣੀ ਆ, ਵੀ ਰੋਟੀ ਪਕਾ ਲਈ, ਮੈਂ ਤਾਂ ਰੋਟੀ ਵੀ ਖਾਣੀ ਆ। ਫਿਰ ਮੈਂ ਚਾਰ ਪੰਜ ਪ੍ਰਸ਼ਾਦੇ ਵਾਧੂ ਲਾ ਲੈਂਦੀ ਹੁੰਦੀ ਵੀ ਜੇ ਇਹਨਾਂ ਨੇ ਖਾਣੀ ਆ ਅਤੇ ਜੇ ਅਰਜਨ ਨੇ ਵੀ ਖਾਣੀ ਹੋਈ, ਚੱਲ ਦੋਨੋਂ ਜਾਣੇ ਖਾ ਲੈਣਗੇ, ਹੈ ਨਾ। ਅਤੇ ਇੱਥੇ ਲਓ ਜੀ, ਆਪਾਂ ਤੜਕਾ ਲਾ ਲਾਂਗੇ। ਅੱਜ ਜੀ ਵੀ ਵੀਡੀਓ ਲੰਬੀ ਹੋ ਸਕਦੀ ਹੈ ਜੀ, ਕੱਲ੍ਹ ਵਾਲਾ ਘਾਪਾ ਆਪਾਂ ਪੂਰਾ ਕਰ ਦੇਣਾ ਅੱਜ ਵੀਡੀਓ ਦੇ ਵਿੱਚ। ਕੱਲ੍ਹ ਤੁਹਾਨੂੰ ਵੀਡੀਓ ਦੇ ਨਹੀਂ ਹੋਈ। ਅਤੇ ਲਓ ਜੀ, ਆਪਾਂ ਹਰੀ ਮਿਰਚ ਜ਼ਰੂਰ ਪਾਉਂਦੇ ਹੁੰਦੇ ਹਰੇਕ ਦਾਲ ਸਬਜ਼ੀ 'ਚ, ਭਾਵੇਂ ਦੋ ਤਿੰਨ ਕੀ ਪਾਈਏ, ਕਿਉਂਕਿ ਇਹਦਾ ਟੇਸਟ ਅਲੱਗ ਹੁੰਦਾ ਆ, ਲਾਲ ਮਿਰਚ ਦਾ ਅਲੱਗ ਹੁੰਦਾ ਜੀ। ਅਤੇ ਉਹ ਵੀ ਆਪਾਂ ਪਾਉਂਦੇ ਹੁੰਦੇ ਦਾਲ ਸਬਜ਼ੀ ਦੇ, ਰੰਗ ਬੰਨ ਸੋਹਣਾ ਹੋ ਜਾਂਦਾ ਆ ਜਦੋਂ ਆਪਾਂ ਲਾਲ ਮਿਰਚ ਪਾਉਂਦੇ ਹਾਂ। ਜੇ ਹਰੀਆਂ ਪਾਈਏ ਤਾਂ ਕੱਚੀ ਪੀਲੀ ਜਿਹੀ ਦਾਲ ਸਬਜ਼ੀ ਲੱਗਦੀ ਰਹਿੰਦੀ ਆ। ਇਸ ਕਰਕੇ ਆਪਾਂ ਲਾਲ ਮਿਰਚ ਵੀ ਜ਼ਰੂਰੀ ਪਾਉਂਦੇ ਹਾਂ। ਇਹ ਵੀ ਨਹੀਂ ਵੀ ਦੇਗੀ ਮਿਰਚ ਪਾਉਂਦੇ ਹਾਂ, ਜਿਹੜੀ ਕੌੜੀ ਮਿਰਚ ਹੁੰਦੀ ਉਹ ਪਾਈ ਦੀ ਆ। ਅਤੇ ਕਈ ਵੇਲੇ ਤਾਂ ਸੁੱਕੀਆਂ ਲਿਆ ਕੇ ਤਾਂ ਉਹ ਆਪਾਂ ਸੁਕਾ ਕੇ, ਡੰਡੀਆਂ ਤੋੜ ਕੇ ਅਤੇ ਘਰੇ ਪੀਸ ਲਈਦੀਆਂ ਆ ਮਿਕਸਚਰ ਦੇ ਨਾਲ। ਅਤੇ ਕਈ ਵੇਲੇ ਆਪਾਂ ਇੱਥੋਂ ਸਾਡੇ ਨੂਰ ਮਹਿਲ ਦੁਕਾਨ ਆ, ਉਹ ਆਪ ਹਲਦੀ ਪਿਹਾਉਂਦੇ ਆ, ਮਿਰਚਾਂ ਪਿਹਾਉਂਦੇ, ਜਿੱਦਾਂ ਉਹਨਾਂ ਦੀ ਆਪ ਦੀ ਆ, ਮਸ਼ੀਨਾਂ ਲਾਈਆਂ ਆ ਹਲਦੀ ਵਾਲੀਆਂ, ਅਤੇ ਉਹਨਾਂ ਕੋਲੋਂ ਲੈ ਆਈ ਦੀਆਂ ਆਪਾਂ, ਕੌੜੀਆਂ ਹੁੰਦੀਆਂ ਬਹੁਤ। ਲਓ ਜੀ, ਇੱਥੇ ਆਪਾਂ ਢੱਕ ਦਾਂਗੇ ਜਰਾ ਕੁ। ਟਮਾਟਰ ਪਾਇਆ ਆ ਅਤੇ ਟਮਾਟਰ ਸੋਫਟ ਹੋਣ ਤੱਕ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਹਾਂ। ਲਓ ਜੀ, ਟਮਾਟਰਾਂ ਨੂੰ ਲੱਗ ਗਿਆ ਸੇਕ ਅਤੇ ਟਮਾਟਰ ਹੋ ਗਏ ਸੀਗੇ। ਇੱਥੇ ਆਪਾਂ ਹੁਣ ਪਾ ਲਾਂਗੇ ਮਿਰਚ ਅਤੇ ਹਲਦੀ ਥੋੜ੍ਹੀ ਜਿਹੀ ਅਤੇ ਨਾਲ ਪਾਵਾਂਗੇ ਮੇਥੀ।
ਤੇ ਇੱਥੇ ਜੀ ਆਪਾਂ ਲਓ ਜੀ ਥੋੜ੍ਹੀ ਜਿਹੀ ਹਲਦੀ ਤਾਂ ਪਾਉਂਦੇ ਹੁੰਦੇ ਹਾਂ ਕਿਉਂਕਿ ਦਾਲ ਵਿੱਚ ਮੈਂ ਘੱਟ ਰੱਖਦੀ ਹੁੰਦੀ ਪਹਿਲਾਂ, ਤੜਕੇ ਵਿੱਚ ਆਪਾਂ ਤਾਂ ਪਾਈ ਦੀ ਆ ਪਿਆਜ਼ਾਂ ਨੂੰ ਜਦੋਂ ਨਾਲ ਤੜਕੇ ਦੇ ਵਿੱਚ ਭੁੰਨਣੀ ਹੁੰਦੀ ਥੋੜ੍ਹੀ ਜਿਹੀ। ਬਾਕੀ ਆਪੋ ਆਪਣਾ ਸਭ ਦਾ ਤਰੀਕਾ ਜੀ ਦਾਲ ਸਬਜ਼ੀ ਬਣਾਉਣ ਦਾ, ਜਿਹੜਾ ਮੇਰਾ ਤਰੀਕਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਤੇ ਲਓ ਜੀ, ਇੱਥੇ ਆਪਾਂ ਥੋੜ੍ਹੀ ਜਿਹੀ ਮੇਥੀ ਪਾਵਾਂਗੇ। ਹੁਣ ਆਪਾਂ ਮੇਥੀ ਹੱਟੀਓਂ ਲਿਆਉਂਦੇ ਹੁੰਦੇ ਹਾਂ ਦੁਕਾਨ ਤੋਂ, ਤੇ ਅੱਗੇ ਪਹਿਲਾਂ ਤਾਂ ਸੀਗੀ ਘਰ ਦੀ ਆਪਣੀ, ਸੁਕਾ ਕੇ ਤੇ ਇੱਦਾਂ ਹੱਥਾਂ ਨਾਲ ਹੀ ਭੋਰ ਭੋਰ ਰੱਖੀ ਸੀਗੀ। ਪੱਤੇ ਪੱਤੇ ਜਿਹੇ ਆਪਾਂ ਸੁਕਾ ਲਈਦੇ ਆ ਪਹਿਲਾਂ। ਤੇ ਲਓ ਜੀ, ਤੜਕਾ ਆਪਣਾ ਹੋ ਗਿਆ ਸੀ ਐਨ। ਤੇ ਇੱਥੇ ਆਪਾਂ ਪਾਵਾਂਗੇ ਗਲਾਸ ਕੁ ਪਾਣੀ ਦਾ, ਕਿਉਂਕਿ ਦਾਲ ਥੋੜ੍ਹੀ ਜਿਹੀ ਕਰੜੀ ਲੱਗਦੀ ਸੀ ਮੈਨੂੰ ਦੇਖਣ ਨੂੰ, ਤੇ ਖਾਣੀ ਵੀ ਰੋਟੀ ਜਾ ਕੇ ਲੇਟ ਸੀਗੀ। ਚੌਲਾਂ ਦੇ ਨਾਲ ਤਾਂ ਫਿਰ ਥੋੜ੍ਹੀ ਜਿਹੀ ਪਤਲੀ ਦਾਲ ਮੰਗਦੇ ਹੁੰਦੇ ਆ ਵੀ ਪਤਲੀ ਹੋਵੇ, ਕਿਉਂਕਿ ਆਪਾਂ ਜੀ ਮੂੰਗੀ ਮਸਰ ਇਕੱਲੇ ਨਹੀਂ ਬਣਾਉਂਦੇ, ਨਾਲ ਦਲਵੇਂ ਛੋਲਿਆਂ ਦੀ ਦਾਲ ਵੀ ਪਾਈ ਹੁੰਦੀ ਵਿੱਚ। ਕਈ ਪਾਉਂਦੇ ਆ, ਕਈ ਨਹੀਂ ਪਾਉਂਦੇ, ਤੇ ਆਪਣੇ ਤਾਂ ਜ਼ਰੂਰ ਪਾਈ ਦੀ, ਸਿਆਲਾਂ ਨੂੰ ਘੱਟ ਪਾਈ ਦੀ ਆ, ਗਰਮੀਆਂ ਨੂੰ ਤਾਂ ਪਾ ਲਈਦੀ ਆ ਸੋਹਣੀ। ਲਓ ਜੀ, ਇੱਥੇ ਆਪਾਂ ਪਾਣੀ ਦਾ ਇੱਕ ਗਲਾਸ ਪੂਰਾ ਪਾਵਾਂਗੇ ਵਿੱਚ ਤੜਕੇ ਦੇ। ਗਰਮੀ ਨੇ ਤਾਂ ਜੀ ਹੁਣ ਵੀ ਬਸ ਕਰਾਈ ਪਈ ਆ। ਜਦੋਂ ਆਪਾਂ ਵੋਇਸ ਓਵਰ ਕਰਦੇ ਹਾਂ ਤੇ ਪੱਖਾ ਵਗੈਰਾ ਸਾਰਾ ਕੁਛ ਬੰਦ ਕਰਨਾ ਪੈਂਦਾ ਆ, ਤੇ ਪਰ ਹੈ ਤਾਂ ਜੀ ਬਹੁਤ ਮਿਹਨਤ ਆ। ਤੇ ਜਿਹੜਾ ਦੂਸਰਾ ਜਣਾ ਵੀਡੀਓ ਦੇਖਦਾ ਜਦੋਂ, ਹੈ ਨਾ, ਕੋਈ ਪਿੰਡ ਦਿਆਂ ਨੂੰ ਕਿਸੇ ਨੂੰ ਪਤਾ ਲੱਗਾ ਵੀ ਵੀਡੀਓ ਬਣਾਉਂਦੇ ਆ, ਉਹ ਅਗਲਾ ਮਜ਼ਾਕ ਜਿਹਾ ਬਣਾਉਂਦਾ ਆ, ਤਾਂ ਫਿਰ ਥੋੜ੍ਹਾ ਦਿਲ ਹੋਰ ਤਰ੍ਹਾਂ ਹੋ ਜਾਂਦਾ ਆ ਵੀ ਅਸੀਂ ਇੰਨੀ ਮਿਹਨਤ ਕਰਦੇ ਹਾਂ। ਮਿਹਨਤ ਹੀ ਆ ਜੀ ਸਾਰੀ ਦਿਹਾੜੀ ਦੇ ਆਪਾਂ ਕੰਮ ਧੰਦੇ ਜੇ ਦਿਖਾਉਣੇ ਆ, ਤੇ ਫਿਰ ਉਹ ਵੀਡੀਓ ਨੂੰ ਸ਼ਾਮ ਨੂੰ ਸਾਰੀ ਨੂੰ ਐਡਿਟ ਕਰਨਾ, ਵੋਇਸ ਓਵਰ ਕਰਨੀ, ਜਿੱਥੋਂ ਜਿੱਥੋਂ ਕੱਟਣੀ ਆ ਉੱਥੋਂ ਕੱਟਣੀ ਆ, ਤੇ ਬਹੁਤ ਜ਼ਿਆਦਾ ਮਿਹਨਤ ਆ। ਦੇਖਣ ਵਾਲੇ ਨੇ ਤਾਂ ਕਹਿ ਦੇਣਾ ਕੀ ਵੀਡੀਓ ਬਣਾ ਕੇ ਪਾਉਂਦੀਆਂ ਆ। ਤੇ ਤਾਂ ਹੀ ਤੁਹਾਨੂੰ ਸਾਰਿਆਂ ਨੂੰ ਕਹੀਦਾ ਜੀ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਲਓ ਜੀ, ਆਪਣੀ ਵੀਡੀਓ ਨੂੰ ਚਾਰ ਚੰਦ ਲਾਉਣ ਆ ਜਾਂਦੇ ਆ ਸ਼ਾਮ ਨੂੰ ਮੋਰ। ਤੇ ਇੱਥੇ ਆਪਾਂ ਤੜਕਾ ਰੇਝੇ ਪੈ ਗਿਆ ਤਾਂ ਦਾਲ ਵਿੱਚ ਦੇਵਾਂਗੇ ਪਾ। ਤੇ ਬਹੁਤ ਸਵਾਦ ਦਾਲ ਬਣਦੀ ਹੈ ਜੀ ਮੂੰਗੀ ਮਸਰਾਂ ਦੀ, ਤਾਂ ਹੀ ਤਾਂ ਸਾਡੇ ਤਾਂ ਇਹਨਾਂ ਦੀ ਤਿੰਨਾਂ ਭਰਾਵਾਂ ਦੀ ਫੇਵਰਟ ਦਾਲ ਆ ਇਹ, ਮੂੰਗੀ ਮਸਰ ਬਣਾ ਲਓ। 2 ਦਿਨ ਰੁਕ ਕੇ ਮੂੰਗੀ ਮਸਰ ਬਣਾ ਲਓ ਜੀ। ਲਓ ਜੀ, ਇੱਥੇ ਆਪਾਂ ਹੁਣ ਦਾਲ ਨੂੰ ਤੜਕਾ ਲਿਆ ਲਾ ਅਤੇ ਹੁਣ ਆਪਾਂ ਚੌਲ ਬਣਾਉਣੇ ਸੀਗੇ ਅਤੇ ਚੌਲਾਂ ਨੂੰ ਆਪਾਂ ਚੌਲ ਮਿਣ ਲਾਂਗੇ। 1.5 ਕੁ ਗਲਾਸ ਚੌਲਾਂ ਦਾ ਬਣਾਵਾਂਗੇ, ਕਿਉਂਕਿ ਕੁੜੀਆਂ ਨੇ ਵੀ ਇੱਧਰ ਹੀ ਖਾਣੇ ਸੀਗੇ ਚੌਲ। ਰੋਟੀ ਤਾਂ ਚਲੋ ਅੱਜ ਜਿਹਨੇ ਖਾਣੀ ਉਹ ਖਾ ਲੂਗੀ, ਪੰਜ ਪ੍ਰਸ਼ਾਦੇ ਮੈਂ ਪਕਾ ਦਿੱਤੇ ਸੀ। ਅਤੇ ਚੌਲ, ਕੁੜੀ ਆਈ ਸੀ ਮੇਰੇ ਕੋਲ ਅਤੇ ਮੈਂ ਉਹਨੂੰ ਕਹਿੰਦੀ ਸੀ, ਮੈਂ ਕਿਹਾ ਚੌਲ ਖਾਉਂਗੀ? ਕਹਿੰਦੀ ਹਾਂਜੀ ਖਾ ਲਵਾਂਗੇ। ਸਾਡਾ ਤਾਂ ਵੈਸੇ ਇੱਕ ਨਾਲ ਸਰ ਜਾਂਦਾ, ਚਲੋ ਫਿਰ ਅਸੀਂ ਪੰਜ ਜਾਣੇ ਹੋ ਜਾਣਾ ਸੀਗਾ, 1.5 ਗਲਾਸ ਬਹੁਤ ਆ ਚੌਲਾਂ ਦਾ। ਸਾਡੇ 'ਚੋਂ ਜ਼ਿਆਦਾ ਅਰਜਨ ਹੀ ਚੌਲ ਸੋਹਣੇ ਖਾਂਦਾ ਆ, ਬਾਕੀ ਅਸੀਂ ਠੀਕ ਠਾਕ ਜਿੱਦਾਂ ਵੀ ਜਿੰਨੇ ਕੁ ਖਾਣੇ ਆ, ਸ਼ੌਂਕੀਆ ਜਿਹੇ ਤੌਰ 'ਤੇ ਖਾਣੇ ਆ ਤਾਂ ਉਹ ਸੋਹਣੇ ਖਾ ਲੈਂਦਾ, ਕਿਉਂਕਿ ਇਹਨਾਂ ਨੂੰ ਜ਼ਿਆਦਾ ਚੌਲ ਚੂਲ ਪਸੰਦ ਹੁੰਦੇ ਆ, ਕੜ੍ਹੀ ਚੌਲ ਹੋਣ, ਦਾਲ ਚੌਲ ਹੋਣ। ਲਓ ਜੀ, ਇੱਥੇ ਆਪਾਂ ਪਿਆਜ਼ ਕੱਟ ਰਹੇ ਹਾਂ ਅਤੇ ਤੇਲ ਆਪਾਂ ਪਾ ਕੇ ਰੱਖ ਲਿਆ, ਕੜ੍ਹਦਾ ਆ। ਪਿਆਜ਼ ਆਪਾਂ ਕਈ ਵੇਲੇ ਤਾਂ ਲੰਬੇ ਲੰਬੇ ਵੀ ਕੱਟ ਲਈਦੇ, ਕਈ ਵੇਲੇ ਇੱਦਾਂ। ਲਓ ਜੀ, ਜੀਰਾ ਪਾ ਲਿਆ ਆਪਾਂ ਥੋੜ੍ਹਾ ਜਿਹਾ ਅਤੇ ਨਾਲ ਹੀ ਪਾ ਦਾਂਗੇ ਪਿਆਜ਼, ਕਿਉਂਕਿ ਤੇਲ ਹੋਇਆ ਸੀ ਐਨ ਗਰਮ ਪੂਰਾ। ਕਈ ਵੇਲੇ ਦੇਸੀ ਘੇ 'ਚ ਬਣਾ ਲਈਦੇ ਜੀ, ਕਈ ਵੇਲੇ ਤੇਲ ਵਿੱਚ ਬਣਾਈਦੇ ਆ, ਜਿੱਦਾਂ ਆਪਣਾ ਸੂਤ ਲੱਗੇ ਉੱਦਾਂ ਬਣਾ ਲਈਦੇ ਆ। ਕਿਉਂਕਿ ਹੁਣ ਦੇਸੀ ਘੇ 'ਚ ਮੈਂ ਅੱਜ ਤਾਂ ਨਹੀਂ ਸੀ ਬਣਾਏ, ਇੱਕ ਤਾਂ ਗਰਮੀ ਬਹੁਤ ਆ, ਇੱਕ ਜੌਹਲ ਸਾਹਿਬ ਹੁਣੀ ਉਹਨਾਂ ਦਾ ਵੀ BP ਵੱਧਦਾ ਆ, ਫਿਰ ਮੈਨੂੰ ਇਹ ਹੁੰਦਾ ਵੀ ਦੇਸੀ ਘੇ ਨਾ ਹੀ ਇੰਨੀ ਗਰਮੀ 'ਚ ਵਰਤਾਂ। ਅਸੀਂ ਦਾਲ ਸਬਜ਼ੀ 'ਚ ਵੀ ਜੀ ਮੱਖਣੀ ਪਾਈ ਦੀ ਆ ਜ਼ਿਆਦਾ, ਦੇਸੀ ਘੇ ਨਹੀਂ ਵਰਤੀਦਾ। ਸਿਆਲਾਂ ਨੂੰ ਤਾਂ ਚਲੋ ਖਾ ਲੈਂਦੇ ਇਹ, ਸਿਆਲਾਂ ਨੂੰ ਸਹੀ ਰਹਿੰਦੇ ਆ, ਨਹੀਂ ਦਿਨੀ ਪਤਾ ਨਹੀਂ ਕਿਉਂ ਥੋੜ੍ਹਾ ਬਹੁਤਾ ਅਪ ਡਾਊਨ ਹੋ ਜਾਂਦਾ BP ਇਹਨਾਂ ਦਾ। ਇਹ ਨਹੀਂ ਵੀ ਵੱਧਦਾ ਹੀ ਆ, ਕਿਤੇ ਘਟਣ ਵੀ ਲੱਗ ਜਾਂਦਾ ਆ। ਟੈਸਟ ਕਰਾਏ ਆ, ਕੁਛ ਨਹੀਂ ਆਇਆ, ਕੋਲੈਸਟਰੋਲ ਵਗੈਰਾ ਸਾਰਾ ਕੁਛ ਸਹੀ ਆ। ਉਹ ਕਹਿੰਦੇ ਜਾਂ ਤਾਂ ਕੋਈ ਟੈਨਸ਼ਨ ਆ, ਤਾਂ ਟੈਨਸ਼ਨ ਤਾਂ ਬਸ ਇੱਕੋ ਹੀ ਆ ਲਾਈਫ ਵਿੱਚ, ਹੋਰ ਤਾਂ ਕੋਈ ਹੈ ਨਹੀਂ ਜੀ। ਬਾਬੇ ਦੀ ਕਿਰਪਾ ਆ, ਠੀਕ ਠਾਕ ਆ ਸਾਰਾ ਕੁਛ। ਅਤੇ ਚਲੋ ਬੁੜੀਆਂ ਤਾਂ ਇੱਕ ਦੂਜੀ ਦੇ ਕੋਲ, ਜਨਾਨੀਆਂ ਤਾਂ ਬਹਿ ਕੇ ਦੁੱਖ ਸੁੱਖ ਫੋਲ ਲੈਂਦੀਆਂ ਆ, ਤਾਂ ਕਹਿੰਦੇ ਹੁੰਦੇ ਅੱਧੀ ਟੈਨਸ਼ਨ ਕਿਸੇ ਨਾਲ ਬੋਲਚਾਲ ਕਰਕੇ ਦੂਰ ਹੋ ਜਾਂਦੀ, ਆਪਣੀ ਦੁੱਖ ਫਰੋਲ ਲੈਂਦੇ ਹਾਂ। ਅਤੇ ਬੰਦੇ ਤਾਂ ਦਿਲ ਦੀਆਂ ਦਿਲ 'ਚ ਹੀ ਰੱਖਦੇ ਜੀ, ਨਾ ਤਾਂ ਕਿਸੇ ਨੂੰ ਦੱਸਣ ਜੋਗੇ। ਲਓ ਆਪਾਂ ਚੌਲ ਵੀ ਉੱਧਰ ਪਾ ਦਿੱਤੇ ਸੀ, ਧੋ ਕੇ ਆਪਾਂ ਰੱਖ ਲਏ ਸੀਗੇ ਪਹਿਲਾਂ। ਇੱਥੇ ਆਪਾਂ 3 ਗਲਾਸ ਪਾਵਾਂਗੇ ਪਾਣੀ ਦੇ ਜੀ, ਕਿਉਂਕਿ 1.5 ਗਲਾਸ ਆਪਣਾ ਚੌਲਾਂ ਦਾ ਸੀਗਾ, 3 ਹੀ ਪਾਣੀ ਦੇ ਪੈਣਗੇ। ਲਓ ਜੀ, ਪਾਣੀ ਆਪਾਂ ਫਿਲਟਰ ਤੋਂ ਲੈ ਲਈਦਾ।
ਜਦੋਂ ਚੌਲ ਆਪਾਂ ਧੋ ਕੇ, ਚਾਰ ਪੰਜ ਪਾਣੀ ਮੈਂ ਧੋ ਕੇ ਫਿਰ ਪਾਣੀ ਇਹਨਾਂ ਦਾ ਕੱਢ ਦਿੰਦੀ ਹੁੰਦੀ ਅਤੇ ਚੰਗੀ ਤਰ੍ਹਾਂ ਫਿਰ ਆਪਾਂ ਰੱਖ ਲਈਦੇ, ਕਿਉਂਕਿ ਉਹ ਫਿਰ ਭਿੱਜ ਜਾਂਦੇ, ਫਿਰ ਸੋਹਣੇ ਬਣ ਜਾਂਦੇ ਚੌਲ, ਛੇਤੀ ਬਣ ਜਾਂਦੇ ਆ। ਜੇ ਆਪਾਂ ਉੱਦਾਂ ਹੀ ਇੱਕ ਵਾਰੀ ਧੋ ਕੇ, ਮਾੜਾ ਜਿਹਾ ਇੱਕ ਦੋ ਵਾਰੀ ਧੋ ਕੇ ਉਦੋਂ ਹੀ ਪਾਈਏ ਤੜਕੇ ਦੇ ਵਿੱਚ, ਤਾਂ ਫਿਰ ਉਹ ਥੋੜ੍ਹਾ ਟਾਈਮ ਲੱਗ ਜਾਂਦਾ। ਲਓ ਜੀ, ਆਪਾਂ ਚੌਲਾਂ ਨੂੰ ਦੂਸਰੇ ਗੈਸ 'ਤੇ ਕਰਕੇ ਇੱਧਰ ਨਾਲ ਲੱਗਦੇ ਆਪਾਂ ਪ੍ਰਸ਼ਾਦੇ ਪਕਾ ਲਾਂਗੇ ਜਿੰਨੇ ਕੁ ਪਕਾਉਣੇ ਆ। ਤਵਾ ਆਪਣਾ ਸਵੇਰ ਦਾ ਸਿੰਪਲ ਪਰੌਂਠੇ ਬਣਾਏ ਸੀਗੇ ਅਤੇ ਥੋੜ੍ਹਾ ਘੇ ਘੇ ਜਿਹਾ ਸੀਗਾ, ਫਿਰ ਨਾਲ ਪਲੇਥਣ ਜਿਹਾ ਚੁੰਬੜ ਚੁੰਬੜ ਕੇ ਰੋਟੀਆਂ ਪੀਲੀਆਂ ਪੀਲੀਆਂ ਜਿਹੀਆਂ ਹੋ ਜਾਂਦੀਆਂ, ਤਾਂ ਕਰਕੇ ਆਪਾਂ ਧੋ ਲਿਆ ਸੀ। ਵੈਸੇ ਵੀ ਧੋਈ ਦਾ ਹੀ ਆ, ਪਤਾ ਨਹੀਂ ਕੀ ਕੀ ਭੱਬੂ ਫਲੱਕਾ। ਬੇਸ਼ੱਕ ਆਪਾਂ ਜਿੰਨੀ ਮਰਜ਼ੀ ਸਫਾਈ ਰੱਖਦੇ ਹਾਂ ਜੀ, ਕੈਲੀਆਂ ਵਗੈਰਾ ਤਾਂ ਕਿਤੇ ਨਾ ਕਿਤੇ ਆ ਹੀ ਜਾਂਦੀਆਂ। ਛੋਟੇ ਛੋਟੇ ਬੱਚੇ ਜਾਂ ਤੁਰੇ ਫਿਰਦੇ ਆ। ਮੈਂ ਬਹੁਤ ਭਜਾਉਂਦੀ ਹੁੰਦੀ ਹਾਂ ਵੀ ਰਸੋਈ ਵਿੱਚ ਕਿਸੇ ਚੀਜ਼ 'ਚ ਪੈ ਨਾ ਜਾਣ, ਹਰ ਇੱਕ ਚੀਜ਼ ਨੂੰ ਢੱਕ ਸਵਾਰ ਕੇ ਰੱਖਣਾ, ਪਰ ਫਿਰ ਵੀ ਡਰ ਤਾਂ ਲੱਗਦਾ ਹੀ ਹੈ ਜੀ। ਲਓ ਜੀ, ਇੱਥੇ ਆਪਾਂ ਰੋਟੀਆਂ ਲਵਾਂਗੇ ਪਕਾ, ਕਿਉਂਕਿ ਜੌਹਲ ਸਾਹਿਬ ਹੋਣੀ ਤਾਂ ਖਾਣੀ ਖਾਣੀ ਆ ਰੋਟੀ। ਜੇ ਮੈਂ ਉਦੋਂ ਨਾ ਪਕਾਉਂਦੀ ਤਾਂ ਫਿਰ ਮੈਨੂੰ ਬਾਅਦ 'ਚ ਪਕਾਉਣੀ ਪੈਣੀ ਸੀ ਜਦੋਂ ਖਾਣੀ ਸੀਗੀ। ਇਸ ਕਰਕੇ ਮੈਂ ਉਦੋਂ ਰੋਟੀਆਂ ਬਣਾ ਲਈਆਂ ਅਤੇ ਬਾਅਦ ਵਿੱਚ ਫਿਰ ਇਹ ਖੂਹ ਤੋਂ ਆ ਗਏ ਸੀ, ਫਿਰ ਹੋਰ ਹੀ ਕੰਮ ਨਹੀਂ ਸੂਤ ਆਉਂਦੇ ਜੀ। ਰੋਟੀ ਫੜਾ ਦਿਓ, ਇਹਨਾਂ ਨੇ ਵੀ ਨਹਾਉਣਾ ਹੁੰਦਾ ਆ, ਕੱਪੜੇ ਵਗੈਰਾ ਦਿਓ, ਕੰਮ ਬਥੇਰੇ ਹੋ ਜਾਂਦੇ ਜੀ। ਸਾਡੇ ਕੰਮ ਗਿਣਤੀ ਵਿੱਚ ਨਹੀਂ ਜਨਾਨੀਆਂ ਦੇ, ਜਿਹੜੇ ਅਸੀਂ ਕੰਮ ਕਰਦੀਆਂ। ਔਰਤਾਂ ਦੇ ਕੰਮ ਗਿਣਤੀ 'ਚ ਬਿਲਕੁਲ ਨਹੀਂ ਰੱਖਦੇ ਬੰਦੇ। ਨਾ ਸਾਡੇ 'ਤੇ ਕਿਸੇ ਨੇ ਤਰਸ ਖਾਣਾ ਅਤੇ ਨਾ ਸਾਨੂੰ ਕਹਿਣਾ ਵੀ ਤੁਸੀਂ ਬਹੁਤ ਕੰਮ ਕੀਤਾ। ਲਓ ਜੀ, ਆਟਾ ਆਪਣੇ ਕੋਲ ਸਵੇਰ ਦਾ ਸੀਗਾ, ਕਿਉਂਕਿ ਸਵੇਰੇ ਦੋ ਦੋ ਪਰੌਂਠੇ ਇਹਨਾਂ ਨੇ ਖਾ ਲਏ ਜਦੋਂ ਵੇਲੇ ਸਿਰ ਜਾਣਾ ਸੀਗਾ ਸਪਰੇਅ ਕਰਨ, ਅਤੇ ਬਾਅਦ ਵਿੱਚ ਦੁਪਹਿਰੇ ਅਸੀਂ ਉੱਧਰ ਚੱਲ ਗਏ, ਰੋਟੀ ਫਿਰ ਕਿਸੇ ਨੇ ਖਾਧੀ ਨਹੀਂ, ਨਾ ਫਿਰ ਬਣਾਈ ਹੋਰ ਦੁਪਹਿਰ ਦੀ। ਅੱਵਲ ਤਾਂ ਖਾਂਦੇ ਬਹੁਤ ਘੱਟ ਆ, ਜਦੋਂ ਵੇਲੇ ਸਿਰ ਖਾਧੀ ਹੋਵੇ ਫੇਰ ਭਾਵੇਂ ਕਹਿ ਦੇਣ ਚਾਹ ਦੇ ਨਾਲ ਸਾਨੂੰ ਇੱਕ ਇੱਕ ਦੋ ਦੋ ਰੋਟੀਆਂ ਦੇ ਦੇ, ਨਹੀਂ ਤਾਂ ਨਹੀਂ ਖਾਂਦੇ। ਅਤੇ ਪਹਿਲਾਂ ਜੀ ਸਾਡੇ ਤਿੰਨ ਟਾਈਮ ਹੀ ਰੋਟੀ ਖਾਂਦੇ ਸੀ, ਹੁਣ ਪਤਾ ਨਹੀਂ ਉਮਰ ਦੇ ਹਿਸਾਬ ਨਾਲ ਵੀ ਭੁੱਖ ਘੱਟ ਲੱਗਦੀ ਹੈ ਜਾਂ ਕਿੱਦਾਂ ਲਾ ਲਓ, ਹੁਣ ਨਹੀਂ ਰੋਟੀ ਖਾਂਦੇ, ਨਹੀਂ ਤਾਂ ਇਹਨਾਂ ਨੇ ਤਿੰਨ ਟਾਈਮ ਰੋਟੀ ਖਾਣੀ ਖਾਣੀ ਆ। ਉੱਧਰ ਤਾਂ ਵੀ ਮੰਮੀ ਹੋਣੀ ਤਾਂ ਵੱਡਾ ਭਾਜੀ ਉਹ ਤਾਂ ਖਾਂਦੇ ਹਜੇ ਵੀ ਦੁਪਹਿਰਾ। ਲਓ ਜੀ, ਆਪਣੇ ਚੌਲ ਵੀ ਬਣ ਗਏ ਸੀਗੇ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਅਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ ਕੱਲ੍ਹ ਨੂੰ। ਕਮੈਂਟ ਕਰਕੇ ਦੱਸਣਾ ਜੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਆਪਣਾ ਸਾਥ ਤੇ ਸਪੋਰਟ ਬਣਾਈ ਰੱਖਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।